ਆਪਾਂ ਕਦੋਂ ਆਈਏ ਹੁਣ?
ਤੁਸੀਂ ਕੱਲ੍ਹ ਪਰਸੋਂ ਆ ਜਾਓ।
ਕੱਲ੍ਹ ਪਰਸੋਂ ਆ ਜਾਈਏ, ਕੱਲ੍ਹ ਪਰਸੋਂ ਆ ਜਾਈਏ। ਮੇਰੇ ਪੁੱਤ ਨੇ ਨਾ ਹੁਣ ਖੁਸ਼ ਰਹਿਣਾ।
ਫਿਰ ਤੁਹਾਨੂੰ ਕੱਲ੍ਹ ਪਰਸੋਂ ਆਉਣਾ ਪੈਣਾ।
ਮੈਨੂੰ ਮਾਰ ਨਾ ਦੇਈਂ ਮੈਨੂੰ।
ਇਹਨੇ ਵੀ ਨਹੀਂ ਕੁੱਟ ਕੇ ਪਾਇਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਖਰਕਾਰ ਅਸੀਂ ਪਹੁੰਚ ਗਏ ਲੰਮਾ ਪਿੰਡ। ਲੰਮਾ ਪਿੰਡ ਦੇ ਵਿੱਚ ਤੁਸੀਂ ਸਾਰੇ ਜਣਿਆਂ ਨੂੰ ਪਤਾ ਵਾ ਕਿ ਲੰਮਾ ਪਿੰਡ ਕੌਣ ਰਹਿੰਦਾ ਵਾ, ਗੁਰਲੀਨ, ਜਿਹਦਾ ਅੱਜ 28 ਤਰੀਕ ਆ, 28 ਤਰੀਕ ਨੂੰ ਬਰਥਡੇ। ਤੇ ਬਰਥਡੇ ਦੇ ਤੌਰ ਤੇ ਉੱਤੇ ਉਹਨੂੰ ਇੱਕ Surprise ਦੇਣ ਦੇ ਲਈ ਸਾਰਾ ਕੁਛ, ਕਿਉਂਕਿ ਉਹਦੇ ਬੱਚੇ ਵੱਲੋਂ ਇੱਕ ਰਿਕੁਆਇਰਮੈਂਟ ਸੀ ਕਿ ਮੇਰਾ ਬਰਥਡੇ ਕਦੀ ਵੀ ਕਿਸੇ ਨੇ ਮਨਾਇਆ। ਜਿਹੜੀਆਂ ਤੋਤਲੀਆਂ ਗੱਲਾਂ ਦੇ ਨਾਲ ਉਹਨੇ ਸਾਨੂੰ, ਤੁਹਾਨੂੰ ਸਾਰਿਆਂ ਨੂੰ ਜਣਿਆਂ ਨੂੰ ਇੱਕ ਰਿਕੁਐਸਟ ਕੀਤੀ ਸੀ ਕਿ ਮੇਰੇ ਲਈ ਫਾਈਵ ਗਿਫਟ ਜਾਂ ਜੋ ਵੀ ਚੀਜ਼ਾਂ ਜਿਹੜੀਆਂ ਉਹਨੇ ਕਹੀਆਂ ਸੀ, ਉਹ ਚੀਜ਼ਾਂ ਜਿਹੜੀਆਂ ਵਾ ਤੁਸੀਂ ਅੱਗੇ ਅੱਗੇ ਵੀਡੀਓ ਦੇ ਵਿੱਚ ਤੁਸੀਂ ਵੇਖੋਗੇ। ਤੇ ਆਓ ਚੱਲਦੇ ਹਾਂ ਕਿ ਅੱਜ ਗੁਰਲੀਨ ਦਾ ਜਿਹੜਾ ਬਰਥਡੇ ਆ ਵਾ, ਉਹ ਕਿਹੜੇ ਤਰੀਕੇ ਨਾਲ ਸੈਲੀਬ੍ਰੇਟ ਹੋਣਾ ਵਾ। ਉਹ ਸਾਰਾ ਕੁਛ ਤੁਹਾਡੀਆਂ ਦੁਆਵਾਂ ਸਦਕੇ ਸਾਰਾ ਕੁਛ ਹੋਇਆ। ਤੁਸੀਂ ਦੁਆ ਕੀਤੀ ਆ ਤੇ ਇਹ ਸਾਰੀ ਸੈਲੀਬ੍ਰੇਸ਼ਨ ਤੁਹਾਡੀ ਦੁਆ ਕਰਕੇ ਹੋਣ ਲੱਗੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਤੇ ਥੋੜ੍ਹੇ ਸਮੇਂ ਤੱਕ ਮਿਲਦੇ ਆ। ਇੱਥੇ ਵੇਖੋ ਜੀ, ਸਭ ਤੋਂ ਵੱਡੀ ਗੱਲ ਆ ਕਿ ਆਂਹਦੇ ਆ ਕਿ ਬਾਣੇ ਵਾਲੇ ਹੋ ਕੇ ਬਰਥਡੇ ਸੈਲੀਬ੍ਰੇਸ਼ਨ, ਕੇਕ ਕਟਿੰਗ ਨਹੀਂ ਕਰੀਦਾ। ਪਰ ਜਦੋਂ ਜਿਨ੍ਹਾਂ ਘਰਾਂ ਦੇ ਵਿੱਚ ਬੱਚੇ ਹੁੰਦੇ ਆ ਨਾ, ਉਹ ਸਾਡੇ ਤੁਹਾਡੇ ਵਰਗੇ ਸਾਰਿਆਂ ਦੇ ਘਰ ਵਾ। ਤੇ ਸਾਰੇ ਘਰਾਂ ਦੇ ਵਿੱਚ ਬੱਚਿਆਂ ਦੀ ਖੁਸ਼ੀ ਦੇ ਲਈ ਜੋ ਕੁਛ ਹੁੰਦਾ ਵਾ ਨਾ, ਜੋ ਮਰਿਆਦਾ ਦੇ ਵਿੱਚ ਰਹਿ ਕੇ ਅਸੀਂ ਕਰਦੇ ਹਾਂ, ਤੇ ਉਹ ਸਾਰੇ ਜਾਣੇ ਆਪੋ ਆਪਣੇ ਘਰਾਂ ਦੇ ਵਿੱਚ ਕਰਦੇ ਨੇ। ਇਸੇ ਕਰਕੇ ਕਮੈਂਟਾਂ ਦੇ ਵਿੱਚ ਕੋਈ ਵਿਦਵਾਨ ਨਾ ਬਣੇ ਜ਼ਿਆਦਾ, ਤੇ ਬੱਚਿਆਂ ਦੀ ਖੁਸ਼ੀ ਅੱਗੇ ਸਾਰਾ ਕੁਝ ਜਾਇਜ਼ ਹੁੰਦਾ ਵਾ। ਇਸੇ ਕਰਕੇ ਬੱਚਿਆਂ ਦੀ ਜਿਹੜੀ ਖੁਸ਼ੀ ਆ, ਉਹ ਤੁਹਾਡੇ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਤੇ ਖੁਸ਼ੀ ਨੂੰ ਵੇਖਣ ਦੇ ਲਈ ਅੰਤ ਤੱਕ ਜ਼ਰੂਰ ਬਣੇ ਰਹੋ। ਬਾਕੀ ਗੁਰਲੀਨ ਨੂੰ Surprise ਮਿਲਣ ਵਾਲੇ ਨੇ, ਉਹਨਾਂ ਦੋਵੇਂ ਭਰਾਵਾਂ ਨੂੰ Surprise ਮਿਲਣ ਵਾਲੇ ਨੇ, ਕਿਉਂਕਿ ਵੇਖੋ ਜੀ, ਗੁਰਲੀਨ ਦਾ ਅੱਜ 28 ਤਰੀਕ ਬਰਥਡੇ ਆ, ਇੱਕ ਦਿਨ ਛੱਡ ਕੇ ਕੀ ਨਾਂ ਦਾ ਛੋਟੇ ਬੱਚੇ ਦਾ ਬਰਥਡੇ ਆ। 1 ਤਰੀਕ ਨੂੰ, ਇਸੇ ਮਹੀਨੇ ਦੀ 1 ਤਰੀਕ ਨੂੰ ਵੱਡੇ ਬੇਟੇ ਦਾ, ਉਹਨਾਂ ਦੇ, ਗੁਰਲੀਨ ਦੇ ਵੱਡੇ ਭਰਾ ਦਾ ਜਨਮ ਦਿਨ ਸੀ। ਤਿੰਨਾਂ ਦਾ ਕੰਬਾਈਨ ਜਿਹੜਾ ਵਾ ਬਰਥਡੇ ਆ, ਉਹ ਇੱਥੇ ਮਨਾਉਣ ਜਾ ਰਹੇ ਆ। ਤਿੰਨਾਂ ਦੇ ਰਿਐਕਸ਼ਨ ਵੇਖਣ ਵਾਸਤੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ ਤੇ ਇਹਦੇ ਵਿੱਚ ਬਹੁਤ ਕੁਛ ਤੁਹਾਨੂੰ, ਤੁਹਾਡੀ ਰੂਹ ਨੂੰ ਸਕੂਨ ਮਿਲੇਗਾ। ਹਾਂਜੀ, ਆਓ ਮਿਲਦੇ ਹਾਂ।
ਹਾਂਜੀ, ਇੱਥੇ ਅਸੀਂ ਸਾਰੇ ਗਿਫਟ ਜਿਹੜੇ ਉਹਦੇ ਵਾਸਤੇ ਲੈ ਕੇ ਗਏ ਸੀਗੇ, ਉਹ ਜਿੱਥੇ ਲੋਕੇਸ਼ਨ 'ਤੇ ਆਪਾਂ birthday celebrate ਕਰਨਾ, ਉਹ ਲੋਕੇਸ਼ਨ ਦੇ ਉੱਤੇ ਸਾਰੇ ਗੁਰਲੀਨ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਸੈੱਟ ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਅਸੀਂ ਸਾਰੇ ਗਿਫਟ ਵਗੈਰਾ ਇੱਥੇ ਰੱਖ ਕੇ, ਡੈਕੋਰੇਸ਼ਨ ਦਾ ਪ੍ਰਬੰਧ ਸਾਰਾ ਕਰਕੇ ਤੇ ਫਿਰ ਅਸੀਂ ਜਾਵਾਂਗੇ ਗੁਰਲੀਨ ਨੂੰ ਲੈਣ। ਤੇ ਗੁਰਲੀਨ ਨੂੰ ਇਸ ਬਾਰੇ ਕੁਛ ਪਤਾ ਨਹੀਂ ਹੈ ਕਿ ਅੱਗੇ ਕੀ ਹੋਣ ਵਾਲਾ। ਉਹਨੂੰ ਇਹੀ ਹੈ ਕਿ ਅਸੀਂ ਘਰੇ ਜਾਵਾਂਗੇ ਤੇ ਘਰੇ ਜਾ ਕੇ ਉਹਦਾ birthday celebrate ਕਰਾਂਗੇ, ਕੇਕ ਵਗੈਰਾ ਲੈ ਕੇ ਆਉਣਗੇ ਤੇ ਉੱਥੇ ਅਸੀਂ birthday celebrate ਕਰਨਾ। ਆਓ ਚੱਲਦੇ ਹਾਂ ਗੁਰਲੀਨ ਨੂੰ ਲੈਣ। ਲਓ ਜੀ, ਗੁਰਲੀਨ ਦੇ ਆਉਣ ਤੋਂ ਪਹਿਲਾਂ ਪਹਿਲਾਂ ਉਹਦਾ ਜੋ ਹੈਂਪਰ ਰੈਡੀ ਕਰਵਾਇਆ ਸੀ, ਉਹ ਵੀ ਪਹੁੰਚ ਗਿਆ। ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਸਾਰੇ ਪ੍ਰਬੰਧ ਕੀਤੇ ਜਾ ਰਹੇ ਆ ਤੇ ਉਸ ਤੋਂ ਬਾਅਦ ਦੇਖਦੇ ਹਾਂ ਕੀ ਹੁੰਦਾ।
ਬਸ ਅਸੀਂ ਰਿਐਕਸ਼ਨ ਵੇਖਣਾ ਕਿ ਰਿਐਕਸ਼ਨ ਕੀ ਆਉਂਦਾ ਵਾ, ਉਹ ਰਿਐਕਸ਼ਨ ਸਾਰੇ ਜਣੇ ਚੈੱਕ ਜ਼ਰੂਰ ਕਰੋ।
ਆਈ ਗੁਰਲੀਨ।
ਚਲੀਏ ਆਪਾਂ, ਚਲੀਏ।
ਮਾਮੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮਾਮੂ ਜੀ, ਸਤਿ ਸ਼੍ਰੀ ਅਕਾਲ।
ਅੱਜ ਬੜੇ ਨਵੇਂ ਸ਼ੂਟ ਪਾਏ ਅੱਜ।
ਇਹ ਤੇ ਪਾਉਣੇ ਆ।
ਹੈਂ, ਇਹ ਤੇ ਬੜੇ ਸ਼ੂਟ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾਓ, ਆ ਜਾਓ। ਸਤਿ ਸ਼੍ਰੀ ਅਕਾਲ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ, ਠੀਕ ਠਾਕ? ਆ ਜਾਓ। ਪਾਪਾ ਜੀ, ਵਾਹਿਗੁਰੂ ਜੀ ਕਾ ਖਾਲਸਾ। ਆਪਾਂ ਕਿੱਥੇ ਜਾਣਾ ਹੁਣ? ਕਿੱਥੇ ਜਾਣਾ? ਆ ਪਹਿਲਾਂ ਡਰੈਸ ਪਾਓ ਪਹਿਲਾਂ। ਆ ਖੋਲ ਦਈਏ?
ਹਾਂ, ਖੋਲੋ।
ਆ ਪਾ ਲਓ, ਆ ਪਾ ਲਓ, ਆਓ ਚੁੱਕੋ। ਆ ਚੌਂਕ ਦੇ ਵਿੱਚ ਪਤਾ ਇਹਨਾਂ ਨੂੰ ਆ ਭੈਣਾਂ ਨੂੰ ਪਤਾ ਨਾ ਤੁਹਾਨੂੰ?
ਕਿਹੜਾ ਆ? ਆਹ ਕਮਲ ਗ੍ਰੈਂਡ ਆ?
ਨਹੀਂ ਨਹੀਂ, ਹੰਗਰੀ ਪੁਆਇੰਟ ਹੈਗਾ ਇੱਥੇ, ਛੋਟਾ ਜਿਹਾ ਰੈਸਟੋਰੈਂਟ।
ਅੱਛਾ।
ਹਾਂ, ਛੋਟਾ ਜਿਹਾ ਰੈਸਟੋਰੈਂਟ। ਕਿੱਥੇ ਚੱਲੇ ਆ? ਕੀ ਅੱਜ? ਕਿਹਦਾ?
ਮੇਰਾ।
ਤੇਰਾ birthday?
ਉਹ ਤੁਹਾਡੇ ਕੋਲ ਗਨ ਆ?
ਹੈਂ? ਨਹੀਂ, ਗਨ ਗਨ ਹੈਗੀ।
ਇੱਥੇ ਗੋਲੀਆਂ ਵਾ।
ਹਾਂ, ਗੋਲੀਆਂ ਲੈਣੀ ਹੈਂ?
ਗਨ। ਗਨ ਚਲਾ ਕੇ ਰਖਾ।
ਮੈਂ ਗਨ ਚਲਾਈ ਦੀ ਥੋੜੀ ਪੁੱਤ।
ਕਿੰਨਾ ਦੀਦੀ? ਹਾਂਜੀ।
ਚਲੋ ਚਲੋ ਚਲੋ, ਅੱਗੇ ਚਲੋ, ਅੱਗੇ ਚਲੋ, ਚਲੋ ਚਲੋ ਅੱਗੇ ਜਾਣ ਦੋ, ਜਾਣ ਦੋ। ਇੱਧਰ ਮੁੜ ਜਾਓ, ਮੁੜ ਜਾਓ। ਇਹ ਅੱਗੇ ਪੌੜੀ ਹੈ। ਆ ਕੌਣ ਵਾ? ਆ ਕੌਣ?
ਹਾਂਜੀ, ਤੇ ਇੱਥੇ ਤੁਸੀਂ ਸਾਰਿਆਂ ਨੇ ਵੇਖ ਹੀ ਲਿਆ ਕਿ ਗੁਰਲੀਨ ਨੂੰ ਕੀ Surprise ਮਿਲਿਆ। ਹਿੰਮਤ ਵੀ ਪੂਰਾ ਪੂਰਾ ਇੰਜੋਏ ਕਰ ਰਿਹਾ ਵਾ। ਗੁਰਲੀਨ ਬਹੁਤ ਜ਼ਿਆਦਾ ਖੁਸ਼ ਵੀ ਸੀਗੀ ਤੇ ਐਕਸਾਈਟਡ ਵੀ ਸੀ ਕਿ ਮੇਰੇ ਲਈ ਕਿਹੜਾ ਕੇਕ ਹੈ। ਉਹਨੂੰ ਲੱਗਦਾ ਪਿਆ ਸੀ ਸ਼ਾਇਦ ਮੇਰੇ ਲਈ ਹੈ ਸਾਰਾ ਕੁਛ। ਚਲੋ, ਦੋਨੋਂ ਬ੍ਰਦਰ ਜਿਹੜੇ, ਜਿਵੇਂ ਤੁਹਾਨੂੰ ਅੱਗੇ ਦੱਸਿਆ ਹੀ, ਉਹਨਾਂ ਦਾ ਵੀ ਨਾਲ ਹੀ ਬਰਥਡੇ ਸੈਲੀਬ੍ਰੇਟ ਹੋ ਗਿਆ। ਬਟ ਮੋਸਟਲੀ ਜਿੱਦਾਂ ਕਹਿ ਲਓ ਕਿ ਬਰਥ ਵਾਲਾ ਡੇ ਜਿਹੜਾ ਸੀਗਾ ਉਹ ਗੁਰਲੀਨ ਦਾ ਸੀਗਾ, ਇਸ ਕਰਕੇ ਜ਼ਿਆਦਾ ਸਪੈਸ਼ਲ ਜਿਹੜਾ ਉਹਨੂੰ ਫੀਲ ਹੋ ਰਿਹਾ ਸੀਗਾ। ਤੇ ਬਾਕੀ ਸਾਰੇ ਬੜੇ ਖੁਸ਼ ਸੀ, ਉਹਦੇ ਦਾਦਾ ਜੀ ਵੀ ਬੜੇ ਖੁਸ਼ ਸੀ, ਬੱਚੇ ਤਾਂ ਬਹੁਤ ਹੀ ਜ਼ਿਆਦਾ ਖੁਸ਼ ਹੋਏ।
ਬਰਥਡੇ ਕਰ ਲੈ, ਬਰਥਡੇ ਕਰ ਤੇ ਤੁਸੀਂ ਖਵਾਓ ਨਾ, ਕਲੈਪਿੰਗ ਆ। ਤੁਸੀਂ ਵੀ ਖਵਾਓ ਨਾ ਪੁੱਤ, ਤੁਸੀਂ ਵੀ ਖਵਾਓ, ਭੈਣ ਨੂੰ ਖਵਾਓ।
ਆਲੇ ਖਾ।
ਲਓ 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 ਗੁਰਲੀਨ।
ਮੈਂ ਆਪੇ ਖਾ ਲਾਂ।
ਆ ਤਿੰਨੇ ਜਣੇ, ਆ ਤਿੰਨੇ ਜਣੇ ਆ ਤੁਸੀਂ ਉੱਪਰ ਕੇਕ ਦੇ। ਚਲੋ।
ਚਲੋ ਜੀ।
ਲੈ ਲੈ।
ਮੈਂ ਖਾ ਲਿਆ, ਮੈਂ ਆਪੇ ਲੈਣਾ।
ਉਹ ਖਾਂਦੀ ਨਹੀਂ ਕਿਸੇ ਕੋ।
ਆ ਤਾਂ ਮੈਂ ਲੈਣਾ।
ਚਲੋ ਬੰਦ ਕਰ ਦੋ ਇਹਨੂੰ, ਬੰਦ ਕਰ ਦੋ ਤੇ ਤੂੰ ਮੂੰਹ ਦੂਜਾ ਹੋ ਗਿਆ।
ਨਹੀਂ।
ਆ ਕਿਹਨੇ ਲੈਣਾ? ਆ ਕਿਹਨੇ ਲੈਣਾ?
ਮੈਂ।
ਕਿੰਨੇ ਗਿਫਟ ਮੰਗੇ ਸੀ?
5।
ਤੇ ਕਿੰਨੇ ਕਿੰਨੇ ਆ ਗਏ?
8, 9।
9।
10।
ਤੇ ਜਿਹੜਾ ਪਾਇਆ?
ਜਿਹੜਾ ਪਾਇਆ ਵਾ।
11।
11।
12।
ਜਪਨਾਜ।
Thank you.
ਚਲੋ ਹੁਣ ਖਾਣ ਪੀਣ ਨੂੰ ਬਿਠਾ ਦੋ।
ਕਹਿਤਾ ਆਪਾਂ ਬਹਿ ਜਾਈਏ ਖਾਣ ਪੀਣ ਲਈ, ਆਪਣੇ ਆਪਣੇ ਟੇਬਲ ਤੇ ਬਹਿ ਜਾਈਏ ਤੇ ਜਿਹਨੇ ਜੋ ਜੋ ਛਕਣਾ ਉਹ ਛਕ ਲੇ। ਇਹ ਅਸਲ ਦੇ ਵਿੱਚ ਟੈਡੀ, ਜਿਹੜਾ ਗੁਲਾਬੀ ਰੰਗ ਦਾ ਤੁਸੀਂ ਟੈਡੀ ਬੀਅਰ ਵੇਖਿਆ ਨਾ, ਉਹਦੇ ਵਿੱਚ ਅਸਲ ਦੇ ਵਿੱਚ ਇਹ ਵੀਰ ਸੀ। ਕਿੰਨੀ ਔਖੀ ਜੋਬ ਆ ਕਿ ਇੱਕ ਗਰਮੀ ਦੇ ਵਿੱਚ ਸਾਰਾ ਸੂਟ ਪਾ ਕੇ ਆਉਣਾ ਤੇ ਕਿਸੇ ਨੂੰ ਖੁਸ਼ੀ ਦੇਣ ਦੇ ਲਈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਡੀਸੈਂਟ ਡੈਕੋਰੇਸ਼ਨ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਸਾਡੇ ਨਾਲ ਹੀ ਆਏ ਆ ਆਪਣੀ ਗੱਡੀ ਦੇ ਵਿੱਚ ਤੇ ਬਹੁਤ ਜ਼ਿਆਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਅੱਜ ਦਾ ਇਵੈਂਟ ਜਿਹੜਾ ਆ ਸਾਰਾ ਕੁਝ ਖਿਲ ਰਿਹਾ ਤੁਸੀਂ ਵੇਖਣ ਦੇ ਜੇ ਨਾ, ਇਹ ਸਾਰਾ ਕੁਝ ਇੱਕ ਇਵੈਂਟ ਦਾ ਹਿੱਸਾ ਸੀ। ਗੁਰਲੀਨ ਨੂੰ ਖੁਸ਼ ਕਰਨ ਦੇ ਲਈ ਸਾਰੇ ਜਣੇ ਗੁਰਲੀਨ ਨੂੰ ਜਾਣਦੇ ਆ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਜਣੇ ਵੇਖਦੇ ਆ। ਬਹੁਤ ਧੰਨਵਾਦ ਆ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਸਭ ਤੋਂ ਜ਼ਿਆਦਾ ਸਹੀ ਗੱਲ ਆ, ਸਹੀ ਗੱਲ ਆ, ਕਿਉਂਕਿ ਜੇ ਤੁਸੀਂ ਨਾ ਆਉਂਦੇ ਫਿਰ ਸੌਖਾ ਜਿਹਾ ਹੋ ਜਾਣਾ। ਹੁਣ ਅਸੀਂ ਅੰਮ੍ਰਿਤਸਰ ਤੋਂ ਚੱਲ ਕੇ ਆਏ ਆ ਇੱਕ ਕਿਸੇ ਬੱਚੇ ਦੇ ਲਈ ਜਿਹਦੇ ਮਾਂ ਪਿਓ ਨਹੀਂ ਹੈਗੇ, ਪਰ ਇਹ ਆ ਕਿ ਸਾਨੂੰ ਤੁਹਾਡੇ ਵਰਗਿਆਂ ਜਦੋਂ ਸਾਡੇ ਨਾਲ ਜੁੜਦੇ ਆ ਨਾ, ਉਦੋਂ ਸਾਨੂੰ ਖੁਸ਼ੀ ਬੜੀ ਮਿਲਦੀ ਹੈ ਇਸ ਚੀਜ਼ ਦੀ। ਠੀਕ ਆ, ਬਹੁਤ ਬਹੁਤ ਧੰਨਵਾਦ। ਬਹਿ ਜਾਓ, ਆ ਜਾਓ, ਇੱਥੇ ਆ ਜਾਓ।
ਅਸੀਂ ਕਹਿਣਾ ਤਾਂ ਬਹੁਤ ਬਹੁਤ thank you, ਤੁਸੀਂ ਮੇਰਾ birthday ਮਨਾਇਆ।
ਤੁਸੀਂ ਮੇਰਾ birthday ਮਨਾਇਆ, ਇਹ ਤੇ ਬਾਬਾ ਜੀ ਨੇ ਮਨਾਇਆ ਹੈ ਨਾ, ਹਨਾ?
ਹਾਂਜੀ। ਹਾਂਜੀ।
ਬਾਬਾ ਜੀ ਨੇ ਸਾਨੂੰ ਭੇਜਿਆ ਨਾ, ਸਾਨੂੰ ਤੁਹਾਡੇ ਪਾਪਾ ਜੀ ਨੇ ਭੇਜਿਆ ਵਾ ਕਿ ਉਹ ਆਂਦੇ ਆ ਕਿ ਤੁਹਾਡੇ ਪਾਪਾ ਦਾ ਸੁਨੇਹਾ ਸੀ ਕਿ ਮੇਰੇ ਪੁੱਤ ਦਾ ਜਿਹੜਾ ਬਰਥਡੇ ਆ ਨਾ, ਉਹ ਬੜਾ ਸੋਹਣਾ ਮਨਾਉਣਾ। ਮਨਾਤਾ ਹਨਾ?
ਹਾਂਜੀ।
ਇਹ ਸਾਰਾ ਪਾਪਾ ਨੇ ਬਣਾਇਆ, ਪਾਪਾ ਨੇ ਸਾਰਾ ਕੁਝ ਭੇਜਿਆ ਵੇ,
ਸਾਰਾ ਕੁਛ, ਪਾਂਡਾ ਵੀ।
ਸਾਰਾ ਕੁਛ। ਹਾਂ, ਪਾਂਡਾ ਵੀ ਪਾਪਾ ਨੇ ਭੇਜਿਆ ਵਾ। ਉਹ ਫੁਹਾਰੇ ਚੱਲੇ ਸੀ, ਉਹ ਵੀ ਪਾਪਾ ਨੇ, ਉਹ ਜਿਹੜਾ ਠਾਹ ਕਰਦਾ ਜਿਹੜਾ ਸਾਰੇ ਨਿਕਲੇ ਸੀ ਨਾ ਵਿੱਚੋਂ, ਕੀ ਨਾਂ ਦਾ ਫੁੱਲ ਨਿਕਲੇ ਸੀ, ਉਹ ਸਾਰੇ ਪਾਪਾ ਨੇ ਭੇਜੇ।
ਹਾਂਜੀ।
ਪਾਪਾ ਨੇ ਆਖਿਆ ਕਿ ਮੇਰੇ ਪੁੱਤ ਦਾ ਬਰਥਡੇ ਹੈ ਨਾ, ਇੰਨਾ ਕੁ ਸੋਹਣਾ ਹੋਵੇ ਕਿ ਮੇਰਾ ਪੁੱਤ ਜਿਹੜਾ ਵਾ ਖੁਸ਼ ਹੋ ਜਾਵੇ। ਤੁਸੀਂ ਖੁਸ਼ ਹੋ ਗਏ?
ਹਾਂਜੀ।
ਪਾਪਾ ਦਾ thank you ਕਰੋ ਫਿਰ।
Thank you ਪਾਪਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕਿੱਥੇ ਰਹਿੰਦੇ?
ਹੈਂ, ਅਸੀਂ ਇੱਥੇ ਰਹਿਣਾ ਅੱਜ, ਇੱਥੇ ਰਹਿਣਾ ਆਪਾਂ, ਇੱਥੇ ਲਾਗੇ ਅਸੀਂ ਲਿਆ ਵਾ ਰੂਮ ਲਿਆ ਵਾ, ਉੱਥੇ ਰਹਿਣਾ।
ਇੱਥੇ ਸੌਣਾ ਤੁਸੀਂ?
ਤੁਸੀਂ ਸਾਡੇ ਨਾਲ ਸਾਰੇ ਜਣੇ ਸਾਡੇ ਨਾਲ ਰਹੋਗੇ ਅੱਜ? ਹੈਂ, ਇੰਜੋਏ ਕਰਾਂਗੇ ਸਾਰੇ, ਕਰਨਾ?
ਹਾਂਜੀ। ਚਲੋ। ਚਲੋ।
ਪਰ ਆਪਾਂ ਤਾਂ ਸ਼ਾਮ ਨੂੰ 5 ਵਜੇ ਚੱਲ ਜਾਣਾ ਵਾ ਅੰਮ੍ਰਿਤਸਰ।
ਮੈਂ ਤੁਹਾਨੂੰ ਜਾਣ ਹੀ ਨਹੀਂ ਦੇਣਾ।
ਕਿਹਨੇ ਨਹੀਂ ਜਾਣ ਦੇਣਾ?
ਨਹੀਂ ਜਾਣ ਨਹੀਂ ਦੇਣਾ।
ਤੁਸੀਂ ਜਾਣ ਨਹੀਂ ਦੇਣਾ? ਕਿਸ ਤਰ੍ਹਾਂ ਰੋਕੋਗੇ ਦੱਸੋ?
ਨਹੀਂ। ਤੁਹਾਡੇ ਬੈਗ ਲਕੋ ਲੈਣਾ।
ਹੈਂ, ਬੈਗ ਤੇ ਸਾਡਾ ਗੱਡੀ 'ਚ ਪਿਆ ਵਾ,
ਤੁਹਾਡਾ ਬੈਗ ਲਕੋ ਲੈਣਾ ਜਿੱਥੇ ਜਾਣਾ। ਗੱਡੀ ਚੋਂ ਕੱਢ ਕੇ ਲਕੋ ਦੇਣਾ।
ਤੇ ਗੱਡੀ ਦੀ ਚਾਬੀ ਤੇ ਮੇਰੇ ਕੋਲ ਵਾ।
ਤੁਹਾਡੀ ਚਾਬੀ ਚੋਰੀ ਕਰਕੇ ਲਕੋ।
ਤੁਸੀਂ ਚਾਬੀ ਚੋਰੀ ਕਰਕੇ ਤੇ ਵੇਖੋ ਤੁਸੀਂ, ਉਹ ਤੇ ਮੇਰੇ ਜੇਬ ਦੇ ਵਿੱਚ ਹੈ ਚਾਬੀ।
ਕੋਈ ਨਾ ਪਤਾ ਦੀ ਗੱਡੀ ਦਾ ਸ਼ੀਸ਼ਾ ਤੋੜ ਕੇ ਕੱਢ ਲੈਣਾ।
ਆਂਦੇ ਅਸੀਂ ਤੁਹਾਨੂੰ ਜਾਣ ਨਹੀਂ ਦੇਣਾ ਅੱਜ। ਹੈਂ, ਆ ਹੁਣ ਮੇਰੇ ਕੋਲ
ਤੁਹਾਡੀ ਗੱਡੀ ਦਾ ਸ਼ੀਸ਼ਾ ਤੋੜ ਕੇ ਕੱਢ ਲੈਣਾ।
ਸ਼ੀਸ਼ਾ ਤੋੜ ਦੇਣਾ ਸਾਡਾ। ਹੁਣ ਆਹ ਸਿਲਾ ਦੋਗੇ ਸਾਨੂੰ? ਹੈਂ, ਸ਼ੀਸ਼ਾ ਤੋੜ ਦੇਣਾ ਤੁਸੀਂ? ਜੋ ਸ਼ੀਸ਼ਾ ਤੋੜ ਦੇਣਾ, ਅਸੀਂ ਅੱਜ ਇੱਥੇ ਰਵਾਂਗੇ, ਠੀਕ ਹੈ?
ਹਾਂਜੀ।
ਹਾਂ, ਉਹ ਬਹਿ ਜਾਓ, ਬਹਿ ਜਾਓ।
ਹਾਂਜੀ।
ਕਿੱਦਾਂ ਦਾ ਲੱਗਾ?
ਬਹੁਤ ਵਧੀਆ।
ਆਪਾਂ ਪਤਾ ਕਿੰਨੇ ਦਿਨਾਂ ਦੀ ਪਲੈਨਿੰਗ ਕਰਨ ਦੇ, ਤੈਨੂੰ ਪਤਾ ਸੀ ਇਦਾਂ ਦਾ ਕੁਝ ਹੋਣਾ? ਤੂੰ ਕੀ ਸੋਚਿਆ ਸੀ?
ਮੈਂ ਘਰੇ ਮਨਾਓਗੇ।
ਤੇ ਕੀ ਲੈ ਕੇ ਆਉਂਗੇ?
ਇਹ 5 ਗਿਫਟਸ।
ਹਾਏ,
ਤੇ ਹੋਰ ਕੇਕ ਲੈ ਕੇ ਆਉਂਗੇ।
ਹਾਂਜੀ।
ਛਕੋ ਦੋਵੇਂ ਜਣੇ। ਹੈਂ? ਅੰਦਰ ਕੋ ਕਰ। ਇਹ ਛਕਣਾ ਕਿ ਨਹੀਂ? ਲਓ ਲਓ, ਆਇਓ ਦੇਖੋ ਨਾ। ਇਹ ਲਓ, ਮੈਂ ਰੱਖ। ਇਹ ਕੋਲਡ ਡਰਿੰਕ ਦੇ ਦੇਣਾ। 5, 6, 7, 8। ਇਹ ਦੋ ਪੀਜ਼ੇ ਪਏ ਨੇ, 10 ਪੀਜ਼ੇ ਖਾਏ ਨੇ। ਆ ਗਏ। ਆ ਛਕ ਲਓ, ਇੱਕ ਆ ਛਕ ਲਓ। ਆਹੋ, ਰਾਵੇ ਭੈਣ ਜੀ। ਹਾਂਜੀ, ਇੱਕ ਸਲਾਈਸ ਲੈ ਲਓ। ਕੀ ਦਾ ਭੈਣ ਜੀ? ਕੀ ਦਾ?
ਹਾਂਜੀ, ਤੇ ਇੱਥੇ ਥੋੜ੍ਹੀ ਜਿਹੀ ਮਾਈਕ ਦੀ ਪ੍ਰੋਬਲਮ ਹੋ ਗਈ ਸੀ, ਮਾਈਕ ਔਨ ਕਰਨਾ ਭੁੱਲ ਗਏ, ਜਿਹਦੇ ਕਰਕੇ ਆਵਾਜ਼ ਰਿਕਾਰਡ ਨਹੀਂ ਹੋਈ। ਤੇ ਅਸੀਂ ਗਿਫਟ ਵਗੈਰਾ ਦੀ ਓਪਨਿੰਗ ਕਹਿੰਦੇ ਕਿ ਇੱਥੇ ਹੀ ਕਰਨੀ ਆ, ਬੱਚੇ ਕਹਿੰਦੇ ਆ, ਤੇ ਅਸੀਂ ਨਾਲ ਹੋ ਕੇ ਤੇ ਫਿਰ ਉਹਨਾਂ ਦੇ ਨਾਲ ਗਿਫਟ ਓਪਨ ਕਰਵਾਉਣ ਲੱਗ ਗਏ। ਗੁਰਲੀਨ ਬਹੁਤ ਜ਼ਿਆਦਾ ਖੁਸ਼ ਸੀਗੀ ਤੇ ਜਿੱਦਾਂ ਜਿੱਦਾਂ ਹੀ ਗਿਫਟ ਖੁੱਲ੍ਹ ਰਹੇ ਸੀ, ਉੱਦਾਂ ਉੱਦਾਂ ਹੀ ਉਹਦਾ ਐਕਸਾਈਟਮੈਂਟ ਲੈਵਲ ਜਿਹੜਾ ਉਹ ਹਾਈ ਹੁੰਦਾ ਜਾ ਰਿਹਾ ਸੀ। ਤੇ ਉਹਨੂੰ ਇੰਨੀ ਜ਼ਿਆਦਾ ਖੁਸ਼ੀ ਸੀ ਕਿ ਉਹਨੂੰ ਬਸ ਇਹੀ ਹੋ ਰਿਹਾ ਕਿ ਸਾਰੇ ਖੋਲ੍ਹ ਕੇ ਮੈਂ ਦੇਖਾਂ ਕੀ ਆ, ਫਿਰ ਮੈਂ ਜਲਦੀ ਤੋਂ ਜਲਦੀ ਘਰੇ ਜਾ ਕੇ ਤੇ ਮੈਂ ਉਹਨਾਂ ਗਿਫਟਸ ਦੇ ਨਾਲ ਖੇਡਾਂ। ਤੇ ਬਾਕੀ ਤੁਸੀਂ ਖੁਸ਼ੀ ਉਹਦੇ ਚਿਹਰੇ 'ਤੇ ਆਪ ਹੀ ਚੈੱਕ ਕਰ ਸਕਦੇ ਹੋ। ਤੇ ਛੋਟੇ ਬੇਟੇ ਵੱਲ ਵੀ ਦੇਖੋ, ਉਹ ਵੀ ਬਹੁਤ ਜ਼ਿਆਦਾ ਖੁਸ਼ ਹੈ। ਤੇ ਵੱਡਾ ਬੇਟਾ ਜਿਹੜਾ ਉਹ ਥੋੜ੍ਹਾ ਜਿਹਾ ਜਿੱਦਾਂ ਲਾ ਲਓ ਕਿ ਜ਼ਿਆਦਾ ਚੁਸਤ ਨਹੀਂ ਹੈ, ਪਰ ਖੁਸ਼ ਖੁਸ਼ ਉਹ ਵੀ ਬਹੁਤ ਸੀਗਾ। ਤੇ ਬੜਾ ਸਕੂਨ ਮਿਲਿਆ, ਮਤਲਬ ਆਪਣੇ ਬੱਚੇ ਲਈ ਅਸੀਂ ਬਹੁਤ ਕੁਛ ਕਰਦੇ ਹਾਂ। ਚਲੋ ਇਹ ਵੀ ਸਾਡਾ ਆਪਣਾ ਬੱਚਾ ਹੀ ਹੈ, ਪਰ ਗੁਰਲੀਨ ਲਈ, ਉਹਦੇ ਦੋਨਾਂ ਬ੍ਰਦਰਸ ਲਈ ਜੋ ਵੀ ਆਪਾਂ ਮਹਾਰਾਜ ਨੇ ਡਿਊਟੀ ਲਾਈ ਆ, ਕੀਤਾ, ਉਹਦੇ ਨਾਲ ਇੰਨਾ ਕੁ ਜ਼ਿਆਦਾ ਮਨ ਨੂੰ ਸਕੂਨ ਮਿਲਿਆ ਕਿ ਮਤਲਬ ਪੁੱਛੋ ਹੀ ਨਾ। ਤੇ ਬਾਕੀ ਤੁਸੀਂ ਵੀ ਇੰਜੋਏ ਕਰੋ।
ਯਾਰ ਨਾਲ ਰੱਖ ਲਓ ਨਾ, ਜਾਓ ਨਾਲ ਚੱਲੋ।
ਆ ਜਾ ਗੁਰਲੀਨ, ਕੇਕ ਨੂੰ ਜੂਠਾ ਕਰ।
ਸਫਾਈ ਕਰਵਾਈ ਜਾਂਦੀ ਹੈ ਨਾ?
ਹੂੰ, ਸਫਾਈ ਕਰਵਾਈ।
ਉਹ ਹਾਂ, ਕਿੱਥੇ ਰੱਖੇ ਗਏ?
ਆ ਬਾਪੂ ਜੀ ਲੈ ਲਿਓ। 4000 ਰੁਪਈਆ ਜੀ, ਰਾਸ਼ਨ ਆ ਗਿਆ 4000 ਰੁਪਈਆ।
ਬਹੁਤ ਭਾਜੀ ਹੁਣਾਂ ਵੀ ਕਸ਼ਟ ਦੇਖਿਆ ਵਿਚਾਰਿਆਂ ਨੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ।
ਹਾਂ, ਬਹੁਤ ਕਸ਼ਟ ਦੇਖਿਆ ਇਹਨਾਂ ਨੇ।
ਜੇ ਇੱਥੇ ਸਲੈਬ ਪੈ ਦੇ ਜੀ।
Open kitchen.
ਹਾਂਜੀ ਬਾਪੂ ਜੀ ਦੱਸੋ, ਜੇ ਉੱਥੇ ਉੱਥੇ ਸਲੈਬ ਲੰਬੀ ਦੀ ਲੰਬੀ ਪੈ ਦੇ ਹੈਂ।
ਹਾਂਜੀ।
ਹਾਂ,
ਬਾਥਰੂਮ ਬਣਾ ਲਿਓ ਵੱਡਾ।
ਹਾਂਜੀ, ਬਾਥਰੂਮ ਉੱਥੇ ਬਣਾ ਲਓ।
ਹਨਾ, ਵੱਡੀ ਮਸ਼ੀਨ ਆ ਜੂਗੀ।
ਨਹਾਉਣ ਨੂਣ ਨੂੰ ਇਹ ਬਣ ਜਵੇ ਤੇ ਲੈਟਰਿਨ ਚੱਲ ਉਧਰ ਹੀ ਤਿਆਰ ਕਰਾਂਗੇ।
ਹਨਾ।
ਪੱਤਾ ਪਾ ਕੇ ਪੁੱਤ।
ਇਹ ਮੇਰਾ ਪੁੱਤ ਵਾ ਨਾ।
ਜਾਈਏ ਹੁਣ ਆਪਾਂ?
ਹਾਂਜੀ।
ਹੈਂ, ਤੇ ਆਪਾਂ ਕਦੋਂ ਆਈਏ ਹੁਣ?
ਦਿਲ ਨਹੀਂ ਕਰਦਾ ਮੈਂ ਭੈਣ ਜੀ।
ਤੁਸੀਂ ਕੱਲ ਪਰਸੋਂ ਆ ਜਾਓ।
ਕੱਲ ਪਰਸੋਂ ਆ ਜਾਈਏ, ਕੱਲ ਪਰਸੋਂ ਆ ਜਾਈਏ।
ਨਹੀਂ, ਕਹੋ ਅਗਲੇ ਸਾਲ ਆਵਾਂਗੇ ਤੇਰੇ ਬਰਥਡੇ ਤੇ।
ਅਗਲੇ ਸਾਲ ਆਵਾਂਗੇ ਹੁਣ, ਅਗਲੇ ਸਾਲ ਆਵਾਂਗੇ।
ਨਹੀਂ, ਅਗਲੇ ਸਾਲ ਨਹੀਂ।
ਹਾਂ, ਤੇ ਮੇਰੇ ਪੁੱਤ ਨੇ ਨਾ ਹੁਣ ਖੁਸ਼ ਰਹਿਣਾ, ਠੀਕ ਹੈ।
ਫਿਰ ਤੁਹਾਨੂੰ ਕੱਲ ਪਰਸੋਂ ਆਉਣਾ ਪੈਣਾ।
ਕੱਲ ਪਰਸੋਂ, ਚਲੋ ਕੱਲ ਪਰਸੋਂ ਆ ਜਾਂਗੇ, ਠੀਕ ਹੈ।
ਹਾਂਜੀ।
ਨਹੀਂ, ਲਾਰਾ ਨਹੀਂ ਲਾਉਣਾ, ਨੈਕਸਟ ਮੰਥ ਆਵਾਂਗੇ ਹੁਣ, ਇੱਕ ਮਹੀਨੇ ਬਾਅਦ।
ਬਾਏ ਫਿਰ ਆਪਾਂ, ਬਾਏ, ਨੈਕਸਟ ਮੰਥ ਆਵਾਂਗੇ, ਠੀਕ ਹੈ, ਠੀਕ ਹੈ, ਬਾਏ।
ਬਾਏ।
ਮੈਨੂੰ ਮਾਰਨਾ ਤੁਸੀਂ ਮੈਨੂੰ।
ਇਹਨੇ ਵੀ ਨੀ ਕੁੱਟ ਕੇ ਪਾਇਆ ਸੀ।
ਗੋਪੀ, ਚੱਲ ਤੂੰ ਵੀ ਮਿਲ ਲਓ, ਮਿਲ ਪੁੱਤ।
ਚਲੋ ਚਲੋ, ਚੰਗਾ ਚੰਗਾ ਜੀ, ਚੰਗਾ ਜੀ, ਚੰਗਾ।
ਏਦਾਂ ਨੀ, ਏਦਾਂ ਨੀ।
ਚੰਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਏ।
ਬਹਿ ਜਾ ਭਾਬੀ।
ਆਪਾਂ ਚੱਲੇ ਹੁਣ, ਲੈ ਕੇ ਚੱਲੇ ਗੁਰਲੀਨ। ਮੈਂ ਲੈ ਹੀ ਜਾਣਾ ਹੁਣ, ਵੇਖਿਆ।
ਦਾਦੂ ਰਹਿ ਗਏ।
ਦਾਦੂ ਨਹੀਂ, ਆਪਾਂ ਨਹੀਂ ਖੜਨਾ ਹੁਣ ਦਾਦੂ, ਆਪਾਂ ਗੁਰਲੀਨ ਨੂੰ ਲੈ ਜਾਣਾ। ਮੈਂ ਕੁੱਟ ਕੇ ਫੜ ਲਿਆ ਹੁਣ, ਠੀਕ ਹੈ। ਚਲੀਏ,
ਦਾਦੂ ਰਹਿ ਗਏ।
ਦਾਦੂ ਰਹਿਣਗੇ। ਚਲੋ ਬਾਏ ਫਿਰ, ਹੈ ਅਗਲੇ ਨੈਕਸਟ ਮੰਥ ਆਵਾਂਗੇ ਹੁਣ, ਠੀਕ ਹੈ।
ਬਾਏ। ਠੀਕ।
Bye, love you, bye.
Bye.